ਅੰਮ੍ਰਿਤਸਰ 'ਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਭਾਜਪਾ ਦੇ ਕੇਂਦਰੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ ਇਸ ਵੇਲੇ ਅੰਮ੍ਰਿਤਸਰ ਏਅਰਪੋਰਟ ਤੇ ਆ ਚੁੱਕੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕੌਮੀ ਪ੍ਰਧਾਨ ਭਾਜਪਾ ਦੇ ਜਗਤ ਪ੍ਰਕਾਸ਼ ਨੱਡਾ ਜੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਚੁੱਕੇ ਨੇ। ਤਸਵੀਰਾਂ 'ਚ ਦੇਖ ਸਕਦੇ ਹੋ, ਭਾਜਪਾਈ ਲੀਡਰ ਜਿਹੜੇ ਨੇ ਉਹਨਾਂ ਦਾ ਸਵਾਗਤ ਕਰ ਰਹੇ ਨੇ। ਜੇ ਜਗਤ ਪ੍ਰਕਾਸ਼ ਨੱਡਾ, ਤਰੁਣ ਚੁੱਘ ਜੀ ਉਹਨਾਂ ਨੂੰ welcome ਕਰਨ ਲਈ ਪਹੁੰਚੇ ਹੋਏ ਨੇ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਅੰਮ੍ਰਿਤਸਰ ਹਵਾਈ ਅੱਡੇ ਦੀਆਂ ਨੇ। ਜਿਸ ਤਰ੍ਹਾਂ ਹੀ ਉਹ ਹਵਾਈ ਜਹਾਜ਼ ਤੋਂ ਉਤਰੇ ਨੇ ਔਰ ਰੈਲੀ ਵਾਲੇ ਸਥਲ ਤੇ ਰਵਾਨਾ ਹੋ ਰਹੇ ਨੇ। ਸੋ ਜਗਤ ਪ੍ਰਕਾਸ਼ ਨੱਡਾ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਜਗਤ ਪ੍ਰਕਾਸ਼ ਨੱਡਾ ਚੋਣ ਪ੍ਰਚਾਰ ਦੇ ਆਖਰੀ ਦਿਨ, ਚੋਣ ਪ੍ਰਚਾਰ ਦੇ ਆਖਰੀ ਦਿਨ ਚੋਣ ਅੰਮ੍ਰਿਤਸਰ ਦੇ ਵਿੱਚ ਆਪਣੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਸੋ ਜਗਤ ਪ੍ਰਕਾਸ਼ ਆਪਣੀ ਗੱਡੀ ਦੇ ਵਿੱਚ ਬੈਠ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਸ ਕੁਝ ਹੀ ਦੇਰ ਬਾਅਦ ਉਹ ਰਣਜੀਤ ਐਵਨਿਊ ਦੇ ਵਿੱਚ ਚੋਣ ਰੈਲੀ ਸਥਲ ਤੇ ਪਹੁੰਚਣਗੇ। ਰੈਲੀ ਸਥਲ ਦੇ ਉੱਤੇ ਉਹ ਆਪਣਾ ਜਿਹੜੀ ਉਹਨਾਂ ਦੀ ਰਣਜੀਤ ਐਵਨਿਊ ਅੰਮ੍ਰਿਤਸਰ ਦੇ ਵਿੱਚ ਰੈਲੀ ਰੱਖੀ ਗਈ ਹੈ, ਚੋਣ ਪ੍ਰਚਾਰ ਦੇ ਆਖਰੀ ਦਿਨ ਜਗਤ ਪ੍ਰਕਾਸ਼ ਨੱਡਾ ਪਹੁੰਚ ਚੁੱਕੇ ਨੇ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਜਗਤ ਪ੍ਰਕਾਸ਼ ਨੱਡਾ, ਤਰੁਣ ਚੁੱਘ ਇੱਥੇ ਪਹੁੰਚੇ ਸਨ। ਜਗਤ ਪ੍ਰਕਾਸ਼ ਨੱਡਾ ਚੋਣ ਪ੍ਰਚਾਰ ਦੇ ਆਖਰੀ ਦਿਨ ਅੰਮ੍ਰਿਤਸਰ ਪਹੁੰਚੇ ਨੇ। ਆਪਣੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨਗੇ ਔਰ ਰੈਲੀ ਰਣਜੀਤ ਐਵਨਿਊ ਦੇ ਗਰਾਊਂਡ ਦੇ ਵਿੱਚ ਰੱਖੀ ਗਈ ਹੈ, ਜਿੱਥੇ ਵਿੱਚ ਸ਼ਾਮਿਲ ਹੋਣ ਲਈ ਉਹ delhi ਤੋਂ ਸਪੈਸ਼ਲ ਹਵਾਈ ਜਹਾਜ਼ ਤੇ ਇੱਥੇ ਪਹੁੰਚੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਅੰਮ੍ਰਿਤਸਰ 'ਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਭਾਜਪਾ ਦੇ ਕੇਂਦਰੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ ਇਸ ਵੇਲੇ ਅੰਮ੍ਰਿਤਸਰ ਏਅਰਪੋਰਟ ਤੇ ਆ ਚੁੱਕੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕੌਮੀ ਪ੍ਰਧਾਨ ਭਾਜਪਾ ਦੇ ਜਗਤ ਪ੍ਰਕਾਸ਼ ਨੱਡਾ ਜੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਚੁੱਕੇ ਨੇ। ਤਸਵੀਰਾਂ 'ਚ ਦੇਖ ਸਕਦੇ ਹੋ, ਭਾਜਪਾਈ ਲੀਡਰ ਜਿਹੜੇ ਨੇ ਉਹਨਾਂ ਦਾ ਸਵਾਗਤ ਕਰ ਰਹੇ ਨੇ। ਜੇ ਜਗਤ ਪ੍ਰਕਾਸ਼ ਨੱਡਾ, ਤਰੁਣ ਚੁੱਘ ਜੀ ਉਹਨਾਂ ਨੂੰ welcome ਕਰਨ ਲਈ ਪਹੁੰਚੇ ਹੋਏ ਨੇ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਅੰਮ੍ਰਿਤਸਰ ਹਵਾਈ ਅੱਡੇ ਦੀਆਂ ਨੇ। ਜਿਸ ਤਰ੍ਹਾਂ ਹੀ ਉਹ ਹਵਾਈ ਜਹਾਜ਼ ਤੋਂ ਉਤਰੇ ਨੇ ਔਰ ਰੈਲੀ ਵਾਲੇ ਸਥਲ ਤੇ ਰਵਾਨਾ ਹੋ ਰਹੇ ਨੇ। ਸੋ ਜਗਤ ਪ੍ਰਕਾਸ਼ ਨੱਡਾ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਜਗਤ ਪ੍ਰਕਾਸ਼ ਨੱਡਾ ਚੋਣ ਪ੍ਰਚਾਰ ਦੇ ਆਖਰੀ ਦਿਨ, ਚੋਣ ਪ੍ਰਚਾਰ ਦੇ ਆਖਰੀ ਦਿਨ ਚੋਣ ਅੰਮ੍ਰਿਤਸਰ ਦੇ ਵਿੱਚ ਆਪਣੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਸੋ ਜਗਤ ਪ੍ਰਕਾਸ਼ ਆਪਣੀ ਗੱਡੀ ਦੇ ਵਿੱਚ ਬੈਠ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਸ ਕੁਝ ਹੀ ਦੇਰ ਬਾਅਦ ਉਹ ਰਣਜੀਤ ਐਵਨਿਊ ਦੇ ਵਿੱਚ ਚੋਣ ਰੈਲੀ ਸਥਲ ਤੇ ਪਹੁੰਚਣਗੇ।
ਰੈਲੀ ਸਥਲ ਦੇ ਉੱਤੇ ਉਹ ਆਪਣਾ ਜਿਹੜੀ ਉਹਨਾਂ ਦੀ ਰਣਜੀਤ ਐਵਨਿਊ ਅੰਮ੍ਰਿਤਸਰ ਦੇ ਵਿੱਚ ਰੈਲੀ ਰੱਖੀ ਗਈ ਹੈ। ਚੋਣ ਪ੍ਰਚਾਰ ਦੇ ਆਖਰੀ ਦਿਨ ਜਗਤ ਪ੍ਰਕਾਸ਼ ਨੱਡਾ ਪਹੁੰਚ ਚੁੱਕੇ ਨੇ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਜਗਤ ਪ੍ਰਕਾਸ਼ ਨੱਡਾ, ਤਰੁਣ ਚੁੱਘ ਇੱਥੇ ਪਹੁੰਚੇ ਸਨ। ਜਗਤ ਪ੍ਰਕਾਸ਼ ਨੱਡਾ ਚੋਣ ਪ੍ਰਚਾਰ ਦੇ ਆਖਰੀ ਦਿਨ ਅੰਮ੍ਰਿਤਸਰ ਪਹੁੰਚੇ ਨੇ। ਆਪਣੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨਗੇ ਔਰ ਰੈਲੀ ਰਣਜੀਤ ਐਵਨਿਊ ਦੇ ਗਰਾਊਂਡ ਦੇ ਵਿੱਚ ਰੱਖੀ ਗਈ ਹੈ, ਜਿੱਥੇ ਵਿੱਚ ਸ਼ਾਮਿਲ ਹੋਣ ਲਈ ਉਹ delhi ਤੋਂ ਸਪੈਸ਼ਲ ਹਵਾਈ ਜਹਾਜ਼ ਤੇ ਇੱਥੇ ਪਹੁੰਚੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।